ਕਹਿੰਦੇ ਲੁੱਟਣ ਦੇ ਨਵੇਂ ਤੋਂ ਨਵੇਂ ਤਰੀਕੇ ਲੱਭੇ ਜਾ ਰਹੇ ਆ, ਜਿਨ੍ਹਾਂ ਵਿੱਚ ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰੀਏ ਆਹ ਪ੍ਰਾਈਵੇਟ ਸਕੂਲਾਂ ਦੀ, ਜਿੱਥੇ ਮੈਂ ਕਹਿੰਦਾ ਬੱਚਿਆਂ ਦੇ ਮਾਪਿਆਂ ਨੂੰ ਲੁੱਟਿਆ ਜਾਂਦਾ। ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਆਹ ਜਿਹੜੇ private school ਹੁੰਦੇ ਆ, ਇਹਨਾਂ ਦੀਆਂ ਕਿਤਾਬਾਂ ਐਵੇਂ ਦੀਆਂ ਲਵਾਵਾਂਗੇ ਜਿਹੜੀਆਂ ਹਰ ਇੱਕ ਦੁਕਾਨ ਤੋਂ ਮਿਲ ਜੇ। ਪਰ ਭਗਵੰਤ ਮਾਨ ਸਾਹਿਬ, ਆਹ ਪ੍ਰਾਈਵੇਟ ਸਕੂਲਾਂ ਦੀਆਂ ਕਿਸੇ ਪਾਸਿਓਂ ਵੀ ਕਿਤਾਬਾਂ ਲੈ ਕੇ ਦਿਖਾਓ, ਫੇਰ ਮੰਨੀਏ। ਕਹਿੰਦੇ ਸਕੂਲ ਦੇ ਵਿੱਚ ਕਿਤਾਬਾਂ ਨਹੀਂ ਵਿਕਣਗੀਆਂ, ਪ੍ਰਾਈਵੇਟ ਸਕੂਲ ਦੀਆਂ ਜਿਹੜੀਆਂ ਕਿਤਾਬਾਂ ਹੋਣਗੀਆਂ ਹਰ ਇੱਕ ਦੁਕਾਨ ਤੇ ਮਿਲਣਗੀਆਂ। ਪਰ ਤੁਸੀਂ ਇਹ ਕਦੇ ਚੈੱਕ ਕੀਤਾ ਜਾ ਕੇ, ਇਹੀ ਪ੍ਰਾਈਵੇਟ ਸਕੂਲ ਦੀਆਂ ਜਿਹੜੀਆਂ ਬੁੱਕਸ ਹੁੰਦੀਆਂ ਉਹ ਸਾਰੀਆਂ ਇਹਨਾਂ ਦੀ ਦੁਕਾਨ ਵੱਲੋਂ ਮਿਲਦੀਆਂ, ਜਿਹੜੇ ਇਹਨਾਂ ਨੇ ਆ ਕਰਿੰਦੇ ਬਾਈ ਹੁੰਦੇ ਆ, ਜਿਹੜੇ ਆਪਣੀਆਂ ਕਿਤਾਬਾਂ ਸਕੂਲ ਵਾਲੇ ਛਪਾ ਕੇ ਉਹ ਆਪਣੇ ਮਨਪਸੰਦੀ ਦੁਕਾਨ ਦੇ ਉੱਤੇ ਰੱਖਦੇ ਆ ਤੇ ਮਨਪਸੰਦੀ ਰੇਟ ਲਾਉਂਦੇ ਆ। ਤੇ ਜੇ ਕੋਈ ਬੱਚਾ ਅਗਲੀ ਕਲਾਸ 'ਚ ਚਲਿਆ ਜਾਵੇ ਤਾਂ ਛੋਟੇ ਬੱਚੇ ਨੂੰ ਕਹਿ ਦਿੰਦਾ, ਬਈ ਤੂੰ ਇਸ ਕਲਾਸ ਦੇ ਵਿੱਚ ਹੋ ਗਿਆ ਤੇ ਤੂੰ ਮੇਰੇ ਵਾਲੀਆਂ ਕਿਤਾਬਾਂ ਵਰਤ ਲਾ। ਪਰ ਨਹੀਂ, ਉਹ ਵੀ ਕਹਿ ਦਿੰਦੇ, ਸਕੂਲ ਵਾਲੇ ਕਹਿ ਦਿੰਦੇ ਕਿ ਸਿਲੇਬਸ ਚੇਂਜ ਹੋ ਗਿਆ, ਇਹ ਪੁਰਾਣੀਆਂ ਕਿਤਾਬਾਂ ਨਹੀਂ ਲੱਗਣੀਆਂ, ਤੁਸੀਂ ਨਵੀਆਂ ਕਿਤਾਬਾਂ ਲੈ ਕੇ ਆਓ। ਜਿਹੜੀਆਂ ਕਿਤਾਬਾਂ ਵਾਲੀਆਂ ਦੁਕਾਨਾਂ ਦੇ ਉੱਤੇ ਇਹ ਕਿਤਾਬਾਂ ਰੱਖੀਆਂ ਹੁੰਦੀਆਂ, ਉਹਦੇ ਵਿੱਚੋਂ ਸੌ ਚੋਂ ਨੱਬੇ ਪਰਸੈਂਟ ਇਹਨਾਂ ਸਕੂਲਾਂ ਦੀਆਂ ਹੀ ਕਿਤਾਬਾਂ ਉਸ ਦੁਕਾਨ ਤੇ ਵਿਕਦੀਆਂ, ਪਰ ਇੱਕੋ ਦੁਕਾਨ ਤੋਂ ਮਿਲਦੀਆਂ। ਕੋਈ ਇਹ ਨਹੀਂ ਸ਼ਹਿਰ ਦੇ ਵਿੱਚ ਦਸ ਦੁਕਾਨਾਂ ਤੇ ਦਸ ਦੁਕਾਨਾਂ ਤੋਂ ਇਹਨਾਂ ਦੇ ਸੈੱਟ ਮਿਲਣਗੇ। ਤੋਂ ਇਹਨਾਂ ਦੀ ਲੁੱਟ ਨੂੰ ਬੰਦ ਕੀਤਾ ਜਾਊਗਾ? ਕਿਉਂ ਨਹੀਂ ਇੱਧਰਲੇ ਪਾਸੇ ਨਿਗਾਹ ਮਾਰਦੇ? ਪਹਿਲਾਂ ਤਾਂ private hospital ਵਾਲਿਆਂ ਨੇ ਪੂਰੀ ਲੁੱਟ ਮਚਾਈ ਵੀ ਆ, ਜਿਹੜੀ ਕਹਿੰਦੇ ਦਵਾਈ ਲਿਖ ਕੇ ਦੇ ਦੇਣਗੇ ਨਾ, ਹਰ ਇੱਕ ਮੈਡੀਕਲ ਤੋਂ ਉਹ ਦਵਾਈਆਂ ਨਹੀਂ ਮਿਲਦੀਆਂ। ਜੇ ਉਹ ਸਾਲਟ ਮੈਚ ਕਰਕੇ ਉਹ ਦਵਾਈਆਂ ਲੈ ਕੇ ਆਂਦਾ ਕੋਈ, ਤਾਂ ਕਹਿ ਦੇਣਗੇ ਇਹ ਸਾਲਟ ਨਹੀਂ ਲੱਗਣੇ, ਇਹ ਕੰਪਨੀ ਦੀ ਨਹੀਂ ਲੱਗਣੀ, ਜਿਹੜੀ ਕੰਪਨੀ ਅਸੀਂ ਲਿਖ ਕੇ ਦਿੱਤੀ ਆ ਉਹ ਕੰਪਨੀ ਦੀਆਂ ਦਵਾਈਆਂ ਲੈ ਕੇ ਆਓ। ਆ ਪ੍ਰਾਈਵੇਟ ਸਕੂਲਾਂ ਦੀ ਗੱਲ ਕਰਦੇ ਪਏ ਆ, ਜਿਹਦੇ ਵਿੱਚ ਮੈਂ ਕਹਿੰਦਾ ਇੱਕ ਸਾਲ ਦੇ ਵਿੱਚ ਤਕਰੀਬਨ ਇੱਕ ਸੌ ਤੀਹ ਚਾਲੀ ਛੁੱਟੀਆਂ ਹੁੰਦੀਆਂ, ਜਿਹਦੇ ਵਿੱਚ ਐਤਵਾਰ ਦੀ ਮੰਨਿਆ ਹਰ ਐਤਵਾਰ ਛੁੱਟੀ ਹੁੰਦੀ ਆ। ਪਰ ਕਈ ਸਕੂਲ ਐਵੇਂ ਦੇ ਵੀ ਆ, ਹਰ ਸ਼ਨੀਵਾਰ ਛੋਟੇ ਬੱਚਿਆਂ ਨੂੰ ਛੱਡੋ, ਵੱਡੇ ਬੱਚਿਆਂ ਨੂੰ ਵੀ ਛੁੱਟੀਆਂ ਕਰਦੇ ਆ। ਕਿਉਂ ਨਹੀਂ ਇਸ ਚੀਜ਼ ਨੂੰ ਬੰਦ ਕੀਤਾ ਜਾਂਦਾ? ਕਿ ਮਾਪੇ ਮਹੀਨੇ ਦੀ ਫੀਸ ਪੂਰੀ ਨਹੀਂ ਦਿੰਦੇ, ਜਾਂ ਹਰੇਕ ਮਾਪੇ ਨੂੰ ਕਹਿੰਦੇ ਆ ਬਾਈ ਜਿੰਨੀਆਂ ਛੁੱਟੀਆਂ ਹੋਣਗੀਆਂ ਉਨੀਆਂ ਛੁੱਟੀਆਂ ਦੇ ਪੈਸੇ ਯਾਰ ਤੁਹਾਡੇ ਤੋਂ ਫੀਸ ਘੱਟ ਲਿੱਤੀ ਜਾਊ? ਕਿਸੇ ਨੇ ਇਸ ਚੀਜ਼ ਵੱਲ ਧਿਆਨ ਨਹੀਂ ਜਾਣਾ। ਇੱਕ ਲੁਧਿਆਣੇ ਦੀ ਖਬਰ ਹੈ, ਜਿੱਥੇ ਪੱਤਰਕਾਰ ਨੇ ਸਵਾਲ ਕੀਤੇ ਸੀ, ਜਿੱਥੇ ਕਿਤਾਬਾਂ ਵਿਕਦੀਆਂ ਸੀ ਸਕੂਲ ਵਾਲੀਆਂ। ਜਦੋਂ ਉੱਥੇ ਆ ਕੇ ਸਵਾਲ ਕੀਤੇ ਨਾ, ਤੁਸੀਂ ਐਮ ਆਰ ਪੀ ਤੇ ਕਿਤਾਬਾਂ ਵੇਚਦੇ ਪਏ ਆ, ਤੁਸੀਂ ਇਹ ਸਕੂਲ ਦੀਆਂ ਕਿਤਾਬਾਂ ਕੱਲੀ ਕਿਉਂ ਵੇਚਦੇ ਆ, ਬਾਕੀ ਮਾਰਕੀਟ ਦੇ ਵਿੱਚ ਕਿਤਾਬਾਂ ਕਿਉਂ ਨਹੀਂ ਲੱਗਦੀਆਂ ਪਈਆਂ? ਤਾਂ ਉਸ ਬੰਦੇ ਵੱਲੋਂ ਪੱਤਰਕਾਰ ਦੇ ਨਾਲ ਮਿਸ ਹੈਪਨਿੰਗ ਕੀਤੀ ਗਈ। ਇਹਦਾ ਕਸੂਰਵਾਰ ਕੌਣ ਹੈ? ਜੇ ਸਰਕਾਰਾਂ ਇਹਨਾਂ ਚੀਜ਼ਾਂ ਤੇ ਨਕੇਲ ਕੱਸੂਗੀ, ਇਹਦੀ ਇਸ ਚੀਜ਼ ਦਾ ਸਿੱਟਾ ਨਿਕਲੂਗਾ। ਜੇ ਸਰਕਾਰਾਂ ਹੀ ਇਹਨਾਂ ਦਾ ਸਾਥ ਦਿੰਦੀਆਂ ਰਹੀਆਂ, ਕਦੋਂ ਇਹਨਾਂ ਦੀ ਚੋਰ ਬਜ਼ਾਰੀ ਫੜੀ ਜਾਊਗੀ?